ਤਾਂ ਬੀਤੇ ਦਿਨੀ ਸਾਬਕਾ ਜੋ ਸਾਡੇ ਮੁੱਖ ਮੰਤਰੀ ਨੇ ਪੰਜਾਬ ਦੇ Charanjit Singh Channi, ਉਹਨਾਂ ਨੇ ਵੀ ਇਸ ਮੁੱਦੇ ਨੂੰ ਉਭਾਰਿਆ ਕਿ ਸਿੱਖ ਇੱਕ ਵੱਖਰੀ ਕੌਮ ਨੇ। ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਪਰ ਜਦੋਂ ਤੁਸੀਂ ਕਹਿ ਲਓ ਕਿ ਜਾਇਦਾਦ ਦਾ ਕੋਈ ਮਸਲਾ ਹੁੰਦਾ ਹੈਗਾ, ਜਦੋਂ ਤੁਸੀਂ ਕੋਈ ਅਡਾਪਸ਼ਨ ਦਾ ਮਸਲਾ ਹੁੰਦਾ ਹੈਗਾ, ਜਦੋਂ ਕੋਈ ਹੋਰ ਸਕਸੈਸ਼ਨ ਐਕਟ ਜਾਂ ਉੱਤਰਾਧਿਕਾਰੀ ਨੂੰ ਲੈ ਕੇ ਜਿਹੜਾ ਮਸਲਾ ਹੁੰਦਾ ਹੈਗਾ, ਇਹ ਸਾਰਿਆਂ ਦੇ ਵਿੱਚ ਜਦੋਂ ਤੁਸੀਂ ਜਾਂਦੇ ਆ ਤੇ ਉੱਥੇ ਬਕਾਇਦਾ ਤੁਹਾਨੂੰ ਹਿੰਦੂ ਮੈਰਿਜ ਐਕਟ ਦੇ ਅਧੀਨ ਹੀ ਜਿਹੜਾ ਹੈ ਡੀਲ ਕੀਤਾ ਜਾਂਦਾ ਹੈ।
ਹੂੰ ਮਸਲਾ ਹੁੰਦਾ ਹੂੰ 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 ਜੀ ਨਹੀਂ ਰਹਿਣਾ ਪੈਂਦਾ। ਹੂੰ
ਮਤਲਬ ਬਾਰ-ਬਾਰ ਚਾਹੇ ਉਹ ਸਿੱਖ ਹੋਣ, ਬੋਧੀ ਹੋਣ, ਜੈਨੀ ਹੋਣ, ਜਦੋਂ ਉਹਨਾਂ ਦੇ ਇਸ ਤਰ੍ਹਾਂ ਦੇ ਮਸਲੇ ਜਿਹੜੇ ਕਾਨੂੰਨੀ ਆਉਂਦੇ ਨੇ ਤੇ ਉਹਨਾਂ ਨੂੰ ਉੱਥੇ ਜਾ ਕੇ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਬਾਰ-ਬਾਰ ਕਾਨੂੰਨੀ ਤੌਰ ਤੇ ਉਹਨਾਂ ਤੇ ਮੱਥੇ ਤੇ ਲਿਖ ਦਿੱਤਾ ਜਾਂਦਾ ਹੈ ਕਿ ਤੁਸੀਂ ਇੱਕ ਹਿੰਦੂਆਂ ਦਾ ਹੀ ਅੰਗ ਹੈਗੇ ਹੋ।
ਹੂੰ ਹੂੰ ਹੂੰ
ਦੂਜੀ ਗੱਲ ਇੱਥੇ ਕਿ ਸਰਦਾਰ Charanjit Singh Channi, ਇਹ ਪਹਿਲਾਂ ਵੀ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਅਨ ਐਲਾਨੀ ਐਮਰਜੈਂਸੀ ਕਰਕੇ ਵੀ ਇਹਨਾਂ ਨੇ ਉਦੋਂ ਮੁੱਦਾ ਚੁੱਕਿਆ ਸੀ, ਜਿਸ ਦੇ ਵਿੱਚ ਭਾਈ Amritpal Singh ਉਹਨਾਂ ਦੀ ਵੀ ਸਪੋਰਟ ਕੀਤੀ ਸੀ ਕਿ ਉਹਨਾਂ ਨੂੰ ਬਕਾਇਦਾ ਜਿਹੜਾ ਇੱਕ ਹਲਫ ਨਹੀਂ ਜਿਹੜਾ ਲੈਣ ਦਿੱਤਾ ਜਾ ਰਿਹਾ।
ਕੀਤੀ ਸੀਗੀ, ਬਿਲਕੁਲ। ਹੂੰ ਦਿੱਤਾ ਜਾ ਰਿਹਾ। ਹੂੰ
ਔਰ ਉਦੋਂ ਵੀ ਇਹਨਾਂ ਦੀ ਜਿਹੜੀ ਆਪਣੀ ਪਾਰਟੀ ਹੈਗੀ ਹੈ, ਇਹਨਾਂ ਦੇ ਬਿਆਨ ਤੋਂ ਉਹਨਾਂ ਨੇ ਕਿਨਾਰਾ ਕਰ ਲਿਆ ਸੀ ਕਿ ਜੇ ਇਸ ਤਰ੍ਹਾਂ ਦਾ ਹੁੰਦਾ ਹੈ ਤੇ ਸਿੱਖਾਂ ਨੂੰ ਜਿਹੜਾ ਹੈ ਰਾਜਨੀਤਿਕ ਪੱਧਰ ਤੇ ਇੱਕ ਵੱਡਾ ਹੁੰਗਾਰਾ ਮਿਲੇਗਾ, ਉਹ ਵੀ ਇੰਟਰਨੈਸ਼ਨਲ ਲੈਵਲ ਦੇ ਉੱਤੇ। ਦੂਜੀ ਗੱਲ ਇਹ ਹੈਗੀ ਹੈ ਕਿ ਕਿਤੇ ਨਾ ਕਿਤੇ ਜੋ RSS ਦੀ ਜਾਂ ਆਪਾਂ ਕਹਿ ਸਕਦੇ ਹਾਂ ਕਿ ਹਿੰਦੂਤਵ ਜਥੇਬੰਦੀਆਂ ਦੀ ਜਿਹੜੀ ਇੱਕ ਅਸਿਮੀਲੇਸ਼ਨ ਦੀ ਆਈਡੀਓਲੋਜੀ ਹੈਗੀ ਹੈ, ਜਿਸ ਦੇ ਵਿੱਚ ਇਹ ਕਿਸੇ ਬਾਕੀ ਦੀਆਂ ਜਿੰਨੀਆਂ ਵੀ ਕੌਮਾਂ ਹੈਗੀਆਂ ਨੇ ਉਹਨਾਂ ਨੂੰ ਹਿੰਦੂਤਵ ਦਾ ਹੀ ਇੱਕ ਅੰਗ ਮੰਨਦੇ ਹੈਗੇ ਨੇ ਜਾਂ ਉਸ ਤਰੀਕੇ ਦੇ ਨਾਲ ਪ੍ਰਚਾਰਦੇ ਨੇ, ਉਹਦਾ ਵੀ ਕਿਤੇ ਨਾ ਕਿਤੇ ਆਪਾਂ ਦੇਖ ਸਕਦੇ ਹਾਂ ਕਿ ਉਹਨਾਂ ਦੇ ਉਹ ਪ੍ਰੋਜੈਕਟ ਨੂੰ ਵੀ ਸੱਟ ਲੱਗਦੀ ਹੈਗੀ ਹੈ ਜੇ ਇਸ ਤਰ੍ਹਾਂ ਦਾ ਹੁੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਇਸ ਵੇਲੇ ਮੀਡੀਆ ਵਾਚ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਖਾਸ ਕਰਕੇ ਇਸ ਪ੍ਰੋਗਰਾਮ ਦੇ ਵਿੱਚ ਅਧਿਐਨ ਕਰਦੇ ਹੁੰਦੇ ਆ ਜੀ ਪੰਜਾਬ ਜਾਂ ਸੰਸਾਰ ਭਰ ਦੀਆਂ ਉਹਨਾਂ ਸਾਰੀਆਂ ਖਬਰਾਂ ਦਾ ਜਿਨ੍ਹਾਂ ਦਾ ਸਿੱਧੇ ਤੌਰ ਤੇ ਆਮ ਲੋਕਾਂ ਦੇ ਨਾਲ ਜਿਹੜਾ ਉਹ ਵਾਸਤਾ ਹੁੰਦਾ, ਕਿਉਂਕਿ ਇਹ ਅਸੀਂ ਜ਼ਰੂਰੀ ਸਮਝਦੇ ਹਾਂ ਜੀ ਕਿ ਜਿਹੜੀਆਂ ਘਟਨਾਵਾਂ ਸੰਸਾਰ ਭਰ ਦੇ ਵਿੱਚ ਵਾਪਰ ਰਹੀਆਂ ਨੇ ਜਾਂ ਖਾਸ ਕਰਕੇ ਇੰਝ ਕਹਿ ਲਈਏ ਕਿ ਜੋ ਪੰਜਾਬ ਜਾਂ ਸਿੱਖ ਮਸਲਿਆਂ ਦੇ ਨਾਲ ਸੰਬੰਧਿਤ ਨੇ, ਸੋ ਉਹਨਾਂ ਤੇ ਬਕਾਇਦਾ ਉਹਨਾਂ ਤੇ ਇੱਕ ਝਾਤ ਪਾਈ ਜਾਵੇ, ਉਹਨਾਂ ਤੋਂ ਤੁਹਾਨੂੰ ਜਾਣੂ ਕਰਵਾਇਆ ਜਾਏ ਜਾਂ ਉਹਨਾਂ ਦਾ ਖਾਸ ਜਿਹੜਾ ਹੈ ਉਹ ਅਧਿਐਨ ਜਾਂ ਵਿਸ਼ਲੇਸ਼ਣ ਕੀਤਾ ਜਾਏ। ਤੇ ਜਿੱਥੇ ਇਹਨਾਂ ਖਬਰਾਂ ਦਾ ਖਾਸ ਵਿਸ਼ਲੇਸ਼ਣ ਸਾਡੇ ਨਾਲ ਕਰਦੇ ਹੁੰਦੇ ਨੇ ਮੇਰੇ ਸਹਿਯੋਗੀ ਜਗਜੀਤ ਸਿੰਘ ਜੋ ਮੀਡੀਆ ਐਕਸਪਰਟ ਨੇ। ਸੋ ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਤਰੀਕੇ ਨਾਲ ਅਸੀਂ ਜਾਣਦੇ ਹਾਂ ਕਿ ਲਗਾਤਾਰ, ਬੇਸ਼ੱਕ ਇਹ ਹੁਣ ਦੀ ਗੱਲ ਨਹੀਂ, ਪੰਜਾਬ ਦੇ ਵਿੱਚ ਇਹ ਮੁੱਦਾ ਜਿਹੜਾ ਉਹ ਹੁਣ ਨਹੀਂ ਚੱਲਿਆ। ਜਿਸ ਵੇਲੇ ਤੋਂ ਅਸੀਂ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰ ਲਈਏ, ਕਿਉਂਕਿ ਆਜ਼ਾਦੀ ਤੋਂ ਪਹਿਲਾਂ ਵੀ ਸਿੱਖਾਂ ਨੂੰ ਅਸੀਂ ਹਮੇਸ਼ਾ ਹੀ ਸਿੱਖਾਂ ਨੇ ਇਹ ਗੱਲ ਰੱਖੀ ਕਿ ਸਿੱਖ ਜਿਹੜੇ ਉਹ ਵੱਖਰੀ ਕੌਮ ਆ। ਬੇਸ਼ੱਕ ਅਸੀਂ ਸਿੱਖ ਵੱਖਰੀ ਕੌਮ ਦਾ ਮੁੱਦਾ ਹੋਵੇ ਜਾਂ ਸਿੱਖ ਇੱਕ ਰਾਸ਼ਟਰ ਦਾ ਮੁੱਦਾ ਜਿਹੜਾ ਉਹ ਹਮੇਸ਼ਾ ਹੀ ਚੁੱਕਿਆ, ਹਾਲਾਂਕਿ ਸਰਕਾਰਾਂ ਨੇ ਇਸ ਨੂੰ ਉਸ ਪੱਧਰ ਤੇ ਮੰਨਿਆ ਨਹੀਂ ਕਦੇ ਵੀ।
ਜੀ ਜੀ ਜੀ
ਤਾਂ ਬੀਤੇ ਦਿਨੀ ਸਾਬਕਾ ਜੋ ਸਾਡੇ ਮੁੱਖ ਮੰਤਰੀ ਨੇ ਪੰਜਾਬ ਦੇ Charanjit Singh Channi, ਉਹਨਾਂ ਨੇ ਵੀ ਇਸ ਮੁੱਦੇ ਨੂੰ ਉਭਾਰਿਆ ਕਿ ਸਿੱਖ ਇੱਕ ਵੱਖਰੀ ਕੌਮ ਨੇ। ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਅ, ਬਿਲਕੁਲ, ਸਰਦਾਰ Charanjit Singh Channi ਜੋ ਕਿ ਮੈਂਬਰ ਆਫ ਪਾਰਲੀਮੈਂਟ ਹੈਗੇ ਨੇ, ਸੋ ਪਿਛਲੇ ਦਿਨੀ ਜਿਹੜਾ ਹੈ ਰਾਸ਼ਟਰਪਤੀ ਦੇ ਭਾਸ਼ਣ ਦੇ ਦੌਰਾਨ ਜਿਹੜੀ ਚਰਚਾ ਹੋ ਰਹੀ ਸੀ, ਉਸ ਦੇ ਵਿੱਚ ਧਾਰਾ ਪੱਚੀ ਬੀ ਨੂੰ ਲੈ ਕੇ Charanjit Singh Channi ਹੋਣਾ ਨੇ, ਜਦੋਂ ਆਪਾਂ ਧਾਰਾ ਪੱਚੀ ਬੀ ਦੀ ਗੱਲ ਕਰਦੇ ਹਾਂ ਤੇ ਉਸ ਦੇ ਵਿੱਚ ਸਿੱਖ, ਬੋਧੀ ਤੇ ਜੈਨੀ ਜਿਹੜੇ ਨੇ ਉਹਨਾਂ ਨੂੰ ਇੱਕ ਹਿੰਦੂ ਧਰਮ ਦਾ ਹੀ ਕਲੱਬਡ ਐਜ਼ ਏ, ਜਿੱਦਾਂ ਵੀ ਹਿੰਦੂ ਧਰਮ ਦਾ ਹੀ ਇੱਕ ਤਰ੍ਹਾਂ ਦਾ ਅੰਗ ਜਿਹੜਾ ਦੱਸਿਆ ਹੋਇਆ ਕਿ ਜਿਹੜੇ ਸਾਰੇ ਲਾਜ਼ ਹਿੰਦੂਆਂ ਦੇ ਨੇ ਉਹੀ ਸਿੱਖਾਂ ਤੇ ਲਾਗੂ ਹੋਣਗੇ।
ਦੱਸਿਆ ਜਾਂਦਾ ਹੂੰ ਉਹ ਸਿੱਖਾਂ ਦੇ ਲਈ
ਇਸ ਦਾ ਉਹਨਾਂ ਨੇ ਬਕਾਇਦਾ ਹਵਾਲਾ ਦਿੱਤਾ। ਉਹਨਾਂ ਨੇ ਕਿਹਾ ਕਿ ਹੁਣ ਉਹ ਸਮਾਂ ਆ ਗਿਆ ਹੈ ਜਦੋਂ ਕਿ ਆਪਾਂ ਵੱਖਰੀ ਵੱਖਰੀ ਜਿਹੜੀ ਪਛਾਣ ਹੈਗੀ ਹੈ ਕੌਮਾਂ ਨੂੰ ਜਿਹੜੀ ਹੈ ਦਿੱਤੀ ਜਾਵੇ। ਇਸ ਦੇ ਵਿੱਚ ਉਹਨਾਂ ਨੇ ਇੱਕ ਹਵਾਲਾ ਦਿੱਤਾ ਕਿ ਬਾਈ ਫਰਵਰੀ ਦੋ ਹਜ਼ਾਰ ਨੂੰ ਸਾਬਕਾ ਚੀਫ ਜਸਟਿਸ ਐਮ ਐਨ ਵੈਂਕਟਚਲੀਆ ਉਹਨਾਂ ਦੇ ਅਧੀਨ ਇੱਕ ਕਮਿਸ਼ਨ ਬਣਿਆ ਸੀ, ਜਿਸ ਨੇ ਕਿ ਇਸ ਦੀ ਸਿਫਾਰਿਸ਼ ਕੀਤੀ ਸੀ ਕਿ ਸਿੱਖਾਂ, ਬੋਧੀਆਂ ਤੇ ਜੈਨੀਆਂ ਨੂੰ ਕੌਮ ਵਜੋਂ ਜਿਹੜੀ ਹੈ ਪਛਾਣ ਭਾਰਤ ਦੇ ਸੰਵਿਧਾਨ ਦੇ ਵਿੱਚ ਦੇ ਦੇਣੀ ਚਾਹੀਦੀ ਹੈ।
ਜੀ ਹੂੰ
ਇਸ ਦਾ ਆਪਾਂ ਕਈ ਵਾਰ ਦੇਖਿਆ ਕਿ ਇਹਦੇ 'ਚ ਹੁੰਦਾ ਕੀ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਹਦੀ ਇਨ ਡੈਪਥ ਪਤਾ ਨਹੀਂ ਹੁੰਦੀ ਤੇ ਉਹ ਕਹਿੰਦੇ ਇਹ ਚੀਜ਼ਾਂ ਨਹੀਂ ਹੈਗੀਆਂ। ਪਰ ਤੁਸੀਂ ਇਹ ਦੇਖੋ ਨਾ ਕਿ ਜਦੋਂ ਹੁਣ ਤੇ ਚਲੋ ਆਪਾਂ ਕਹਿ ਸਕਦੇ ਹਾਂ ਵੀ ਦੋ ਹਜ਼ਾਰ ਬਾਰਾਂ 'ਚ ਜਿਹੜੀ ਆਨੰਦ ਮੈਰਿਜ ਐਕਟ ਦੇ ਵਿੱਚ ਸੋਧ ਹੋਈ ਸੀ, ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਥੋੜਾ ਜਿਹਾ ਉੱਪਰ ਆਪਾਂ ਇਹ ਕਹਿ ਸਕਦੇ ਹਾਂ ਇੱਕ ਰੈਫਰੈਂਸ ਭਾਵੇਂ ਚੇਂਜ ਕਰ ਦਿੱਤਾ ਗਿਆ, ਪਰ ਜਦੋਂ ਤੁਸੀਂ ਕਹਿ ਲਓ ਕਿ ਜਾਇਦਾਦ ਦਾ ਕੋਈ ਮਸਲਾ ਹੁੰਦਾ ਹੈਗਾ, ਜਦੋਂ ਤੁਸੀਂ ਕੋਈ ਅਡਾਪਸ਼ਨ ਦਾ ਮਸਲਾ ਹੁੰਦਾ ਹੈਗਾ, ਜਦੋਂ ਕੋਈ ਹੋਰ ਸਕਸੈਸ਼ਨ ਐਕਟ ਜਾਂ ਉੱਤਰਾਧਿਕਾਰੀ ਨੂੰ ਲੈ ਕੇ ਜਿਹੜਾ ਮਸਲਾ ਹੁੰਦਾ ਹੈਗਾ, ਇਹ ਸਾਰਿਆਂ ਦੇ ਵਿੱਚ ਜਦੋਂ ਤੁਸੀਂ ਜਾਂਦੇ ਆ ਤੇ ਉੱਥੇ ਬਕਾਇਦਾ ਤੁਹਾਨੂੰ ਹਿੰਦੂ ਮੈਰਿਜ ਐਕਟ ਦੇ ਅਧੀਨ ਹੀ ਜਿਹੜਾ ਹੈ ਡੀਲ ਕੀਤਾ ਜਾਂਦਾ ਹੈ।
ਹੋ ਸੀਗੀ ਜੀ, ਹੂੰ ਮਸਲਾ ਹੁੰਦਾ ਅਧੀਨ ਹੀ ਰਹਿਣਾ ਪੈਂਦਾ ਹੈ।
ਮਤਲਬ ਬਾਰ-ਬਾਰ ਚਾਹੇ ਉਹ ਸਿੱਖ ਹੋਣ, ਬੋਧੀ ਹੋਣ, ਜੈਨੀ ਹੋਣ, ਜਦੋਂ ਉਹਨਾਂ ਦੇ ਇਸ ਤਰ੍ਹਾਂ ਦੇ ਮਸਲੇ ਜਿਹੜੇ ਕਾਨੂੰਨੀ ਆਉਂਦੇ ਨੇ ਤੇ ਉਹਨਾਂ ਨੂੰ ਉੱਥੇ ਜਾ ਕੇ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਬਾਰ-ਬਾਰ ਕਾਨੂੰਨੀ ਤੌਰ ਤੇ ਉਹਨਾਂ ਤੇ ਮੱਥੇ ਤੇ ਲਿਖ ਦਿੱਤਾ ਜਾਂਦਾ ਹੈ ਕਿ ਤੁਸੀਂ ਇੱਕ ਹਿੰਦੂਆਂ ਦਾ ਹੀ ਅੰਗ ਹੈਗੇ ਹੋ।
ਜਾਂਦਾ ਵੀ ਤੁਸੀਂ ਹਿੰਦੂ
ਤੁਸੀਂ ਗੱਲ ਕੀਤੀ ਕਿ ਲੰਬੇ ਸਮੇਂ ਤੋਂ ਇਹ ਮੰਗ ਜਿਹੜੀ ਹੈ ਇਹ ਉੱਠਦੀ ਰਹੀ ਹੈਗੀ ਹੈ। ਬਕਾਇਦਾ ਆਪਾਂ ਕਹਿ ਸਕਦੇ ਹਾਂ ਕਿ ਤਕਰੀਬਨ ਜਦੋਂ ਤੋਂ ਹੀ ਭਾਰਤ ਦਾ ਸੰਵਿਧਾਨ ਬਣਿਆ ਹੈਗਾ, ਜਦੋਂ ਤੋਂ ਹੀ ਇਹ ਚੀਜ਼ਾਂ ਵਿੱਚ ਦਰਜ ਕੀਤੀਆਂ ਗਈਆਂ ਨੇ, ਉਸ ਤੋਂ ਬਾਅਦ ਚੋਂ ਇਹ ਮੰਗ ਜਿਹੜੀ ਹੈ ਸਮੇਂ-ਸਮੇਂ ਤੇ ਉੱਠਦੀ ਰਹਿੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਸਿੱਖ ਇੱਕ ਵੱਖਰੀ ਕੌਮ ਦਾ ਮਤਾ ਜਿਹੜਾ ਹੈ ਉਹ ਪਾਸ ਕੀਤਾ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇਹ ਮਤਾ ਜਿਹੜਾ ਪਾਸ ਕੀਤਾ ਹੋਇਆ ਹੈ।
ਦਲ ਦੇ ਵੱਲੋਂ
ਈਵਨ ਕਿ ਫਰਵਰੀ ਸਤਾਈ ਉੱਨੀ ਸੌ ਚੁਰਾਸੀ ਨੂੰ ਅਕਾਲੀ ਲੀਡਰਾਂ ਦੇ ਵੱਲੋਂ ਬਕਾਇਦਾ ਧਾਰਾ ਪੱਚੀ ਬੀ ਦੀਆਂ ਜਿਹੜੀਆਂ ਕਾਪੀਆਂ ਹੈਗੀਆਂ ਨੇ ਉਹ ਸਾੜੀਆਂ ਗਈਆਂ ਸਨ ਤੇ ਉਹਨਾਂ ਨੂੰ ਬਕਾਇਦਾ ਇਸ ਚੀਜ਼ ਨੂੰ ਲੈ ਕੇ ਅਰੈਸਟ ਵੀ ਕੀਤਾ ਗਿਆ ਸੀ ਦਿੱਲੀ ਦੇ ਵਿੱਚ ਔਰ ਜੇਲ੍ਹ ਦੇ ਵਿੱਚ ਵੀ ਪਾਇਆ ਗਿਆ ਸੀ, ਜਿਸ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਸ਼ਾਮਲ ਸਨ।
ਸਾੜੀਆਂ ਗਈਆਂ
ਪਰ ਆਪਾਂ ਇਹ ਦੇਖ ਸਕਦੇ ਹਾਂ ਕਿ ਜਦੋਂ ਉਸ ਤੋਂ ਬਾਅਦ ਉਹ ਮੁੱਖ ਮੰਤਰੀ ਬਣਦੇ ਨੇ ਜਾਂ ਜਦੋਂ ਮਾਹੌਲ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਲਫ਼ਜ਼ਾਂ ਦੇ ਵਿੱਚ ਜੇ ਜਿਸ ਤਰੀਕੇ ਦੇ ਨਾਲ ਸਟੇਟ ਕਹਿੰਦੀ ਹੈ ਕਿ ਸਾਰਾ ਕੁਝ ਸ਼ਾਂਤ ਹੋ ਗਿਆ, ਫਿਰ ਇਹ ਜਿਹੜੇ ਮਸਲੇ ਹੈਗੇ ਨੇ, ਫਿਰ ਇਹ ਕੌਮ ਦੇ ਮਸਲੇ ਤੇ ਪੰਥ ਦੇ ਜਿਹੜੇ ਮਸਲੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਅੰਡਰ ਦਾ ਕਾਰਪੇਟ ਜਾਂ ਅੰਡਰ ਦਾ ਟੇਬਲ ਕਰ ਦਿੱਤਾ ਜਾਂਦਾ ਹੈ, ਉਹ ਫਿਰ ਕਦੀ ਯਾਦ ਹੀ ਨਹੀਂ ਆਉਂਦੇ। ਉਸ ਤੋਂ ਬਾਅਦ ਕਿੰਨੀ ਵਾਰ ਪੰਜਾਬ ਦੇ ਲੀਡਰਾਂ ਨੇ ਜਿਹੜੀ ਹੈ ਸੱਤਾ ਮਾਣੀ ਹੈਗੀ ਹੈ। ਦੂਜੀ ਗੱਲ ਇੱਥੇ ਕਿ ਸਰਦਾਰ Charanjit Singh Channi, ਇਹ ਪਹਿਲਾਂ ਵੀ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਅਨ ਐਲਾਨੀ ਐਮਰਜੈਂਸੀ ਕਰਕੇ ਵੀ ਇਹਨਾਂ ਨੇ ਉਦੋਂ ਮੁੱਦਾ ਚੁੱਕਿਆ ਸੀ, ਜਿਸ ਦੇ ਵਿੱਚ ਭਾਈ Amritpal Singh ਉਹਨਾਂ ਦੀ ਵੀ ਸਪੋਰਟ ਕੀਤੀ ਸੀ ਕਿ ਉਹਨਾਂ ਨੂੰ ਬਕਾਇਦਾ ਜਿਹੜਾ ਇੱਕ ਹਲਫ ਨਹੀਂ ਜਿਹੜਾ ਲੈਣ ਦਿੱਤਾ ਜਾ ਰਿਹਾ, ਔਰ ਉਦੋਂ ਵੀ ਇਹਨਾਂ ਦੀ ਜਿਹੜੀ ਆਪਣੀ ਪਾਰਟੀ ਹੈਗੀ ਹੈ, ਇਹਨਾਂ ਦੇ ਬਿਆਨ ਤੋਂ ਉਹਨਾਂ ਨੇ ਕਿਨਾਰਾ ਕਰ ਲਿਆ ਸੀ।
ਕੀਤੀ ਸੀਗੀ, ਬਿਲਕੁਲ। ਹੂੰ ਦਿੱਤਾ ਜਾ ਰਿਹਾ। ਹੂੰ
ਭਾਵੇਂ ਕਿ ਇਹਨਾਂ ਦਾ ਜਿਹੜਾ ਸਾਰਾ ਭਾਸ਼ਣ ਹੈ ਉਹ ਕੱਲਾ Amritpal Singh ਦੀ ਸਪੋਰਟ 'ਚ ਨਹੀਂ ਸੀ, ਉਹ ਭਾਰਤ ਦੇ ਵਿੱਚ ਜਿਸ ਤਰੀਕੇ ਦੀ ਅਣਐਲਾਨੀ ਐਮਰਜੈਂਸੀ ਚੱਲ ਰਹੀ ਹੈ ਉਹਦੇ ਬਾਰੇ ਸੀ, ਪਰ ਫਿਰ ਵੀ ਉਹਦੇ ਨਾਲ ਸਿੱਖਾਂ ਦੇ ਮੁੱਦਿਆਂ ਤੇ ਮਤਲਬ ਮਸਲਾ ਇਹ ਚੱਕਦੇ ਰਹਿੰਦੇ ਨੇ।
ਹਾਂ ਹੂੰ ਸੀਗਾ ਕਿਤੇ ਨਾ ਕਿਤੇ ਵੀ ਸਿੱਖਾਂ ਦੇ ਮੁੱਦਿਆਂ ਜਾਂ ਮਸਲਿਆਂ ਤੇ ਗੱਲ ਕਰਦੇ ਆ। ਹੂੰ
ਹੁਣ ਗੱਲ ਇਹ ਹੈਗੀ ਹੈ ਕਿ ਜਦੋਂ ਇੱਕ Congress ਦੇ ਮੈਂਬਰ ਆਫ ਪਾਰਲੀਮੈਂਟ ਵੱਲੋਂ ਇਹ ਗੱਲ ਆਉਂਦੀ ਹੈਗੀ ਹੈ, ਕਿਉਂਕਿ Congress ਦੇ ਨਾਲ ਇੱਕ ਲੰਬਾ ਸੰਘਰਸ਼ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਰਿਹਾ ਹੈਗਾ, ਤੇ ਕਹਿਣ ਨੂੰ ਤੇ ਜਿਹੜੇ ਡਾਕਟਰ ਮਨਮੋਹਨ ਸਿੰਘ ਨੇ ਉਹ ਆਪ ਜਿਹੜਾ ਹੈਗਾ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ, ਹੁਣ ਉਹਨਾਂ ਦੀ ਵੀ ਸਾਰਾ ਕੁਝ ਇਸੇ ਕਾਨੂੰਨ ਦੇ ਅਧੀਨ ਹੀ ਹੋਇਆ ਹੋਏਗਾ ਜੇ ਆਪਾਂ ਦੇਖਿਆ ਜਾਵੇ, ਤੇ ਉਦੋਂ ਕਿਉਂ ਨਹੀਂ ਇਹ ਮੁੱਦੇ ਚੱਕੇ ਗਏ ਜਾਂ ਉਦੋਂ ਕਿਉਂ ਨਹੀਂ ਇਹਨਾਂ ਦੇ ਸੋਲੂਸ਼ਨਸ ਹੋਏ?
ਚੱਲਿਆ। ਹੂੰ Congress ਹੂੰ ਬਿਲਕੁਲ, ਕਿਉਂਕਿ ਬਹੁਤ ਸਾਰੇ ਲੋਕ ਸ਼ਾਇਦ ਇਹ ਸਮਝਦੇ ਨੇ ਜਾਂ ਬਹੁਤ ਸਾਰੇ ਵਕੀਲ ਇਹ ਕਹਿੰਦੇ ਨੇ ਵੀ ਜੇ ਕਾਨੂੰਨ ਬਦਲ ਦਿੱਤੇ ਜਾਂਦੇ ਨੇ ਤੇ ਬਹੁਤ ਸਾਰੀਆਂ ਕੰਪਲਿਕੇਸ਼ਨਸ ਹੋ ਸਕਦੀਆਂ ਨੇ।
ਹੂੰ
ਤੁਸੀਂ ਕੀ ਸਮਝਦੇ ਹੋ ਵੀ ਕੋਈ ਬਦਲਾਅ ਇਹਨਾਂ ਕਾਨੂੰਨਾਂ ਦੇ ਵਿੱਚ ਹੋ ਸਕਦਾ?
ਹਾਂ ਬਿਲਕੁਲ, ਕਾਨੂੰਨਾਂ ਦੇ ਵਿੱਚ ਬਦਲਾਅ ਜੇ ਆਪਾਂ ਕਹਿ ਸਕਦੇ ਹਾਂ ਕਿ ਸਰਕਾਰਾਂ ਚ ਹੁਣ ਤੁਸੀਂ ਦੇਖੋ ਨਾ ਕਿ ਸੰਵਿਧਾਨ ਦੇ ਵਿੱਚ ਮੇਰੇ ਹਿਸਾਬ ਨਾਲ ਸੈਂਕੜੇ ਤੋਂ ਵੱਧ ਜਿਹੜੀਆਂ ਸੋਧਾਂ ਨੇ ਹੋ ਚੁੱਕੀਆਂ ਨੇ।
ਅਮੈਂਡਮੈਂਟਸ ਹੋਈਆਂ।
ਜੋ ਸੰਵਿਧਾਨ ਡੇ ਵਨ ਦੇ ਵਿੱਚ ਬਣਾਇਆ ਸੀ ਉਹ ਅੱਜ ਨਹੀਂ ਹੈਗਾ।
ਹੂੰ
ਹੁਣ ਰੀਸੈਂਟ ਜੇ ਆਪਾਂ ਇੱਕ ਵੱਡੇ ਚੇਂਜ ਦੀ ਗੱਲ ਕਰਨੀ ਹੋਏ ਤੇ ਜਿਹੜਾ ਇਹਨਾਂ ਨੇ ਭਾਰਤੀ ਨਿਆਂ ਸੰਹਿਤਾ ਕਰਕੇ ਬੀ ਐਨ ਐਸ ਕਰਤਾ, ਜਿਹੜੀਆਂ ਪੁਰਾਣੀਆਂ ਧਾਰਾਵਾਂ ਆਪਾਂ ਦੇਖਦੇ ਸੀ ਜੋ ਇੰਡੀਅਨ ਪੀਨਲ ਕੋਡ ਦੇ ਵਿੱਚ ਹੁੰਦੀਆਂ ਸੀ, ਉਹ ਸਾਰੀਆਂ ਬਦਲ ਕੇ ਇਹਨਾਂ ਨੇ ਪੂਰਾ ਕਾਨੂੰਨੀ ਢਾਂਚਾ ਹੀ ਇੱਕ ਤਰ੍ਹਾਂ ਦਾ ਬਦਲਦਾ, ਤੇ ਇਹਦੇ 'ਚ ਕੋਈ ਉਹਦੇ ਨਾਲੋਂ ਜ਼ਿਆਦੀਆਂ ਕੰਪਲਿਕੇਸ਼ਨਸ ਤਾਂ ਨਹੀਂ ਹੋ ਸਕਦੀਆਂ, ਜਾਂ ਫਿਰ ਮਸਲਾ ਹੈ ਕਿ ਸਾਰੀਆਂ ਜਿਹੜੀਆਂ ਕੰਪਲਿਕੇਸ਼ਨਸ ਉਹ ਸਿੱਖਾਂ ਦੇ ਲਈ ਹੀ ਆਉਣੀਆਂ ਹਨ।
ਹੂੰ ਬਦਲਦਾ
ਗੱਲ ਉੱਥੇ ਆ ਜਾਂਦੀ ਹੈ ਕਿ ਤੁਹਾਡੀ ਨੀਅਤ ਤੇ ਨੀਤੀ ਦੇ ਵਿੱਚ ਕਿੰਨਾ ਕੁ ਫਰਕ ਹੈਗਾ, ਕੀ ਤੁਸੀਂ ਇਹ ਕਰਨਾ ਵੀ ਚਾਹੁੰਦੇ ਹੋ ਜਾਂ ਕਿਤੇ ਨਾ ਕਿਤੇ ਤੁਸੀਂ ਕਰਨਾ ਹੀ ਨਹੀਂ ਚਾਹੁੰਦੇ।
ਹੂੰ ਚਾਹੁੰਦੇ ਹੋ
ਜੇ ਆਪਾਂ ਕਰਨਾ ਹੀ ਨਹੀਂ ਚਾਹੁੰਦੇ ਦੇ ਵਿੱਚ ਆਈਏ ਤੇ ਉਹਦੇ ਬਹੁਤ ਸਾਰੇ ਜਿਹੜੇ ਕੰਪਲਿਕੇਸ਼ਨ, ਬਹੁਤ ਸਾਰੇ ਜਿਹੜੇ ਕਾਰਨ ਉਹ ਵੀ ਸਾਡੇ ਸਾਹਮਣੇ ਜਿਹੜੇ ਆ ਜਾਂਦੇ ਨੇ। ਇੱਕ ਤਾਂ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਕਿ ਜੇ ਇਸ ਤਰ੍ਹਾਂ ਦਾ ਹੁੰਦਾ ਹੈ ਤੇ ਸਿੱਖਾਂ ਨੂੰ ਜਿਹੜਾ ਹੈ ਰਾਜਨੀਤਿਕ ਪੱਧਰ ਤੇ ਇੱਕ ਵੱਡਾ ਹੁੰਗਾਰਾ ਮਿਲੇਗਾ, ਉਹ ਵੀ ਇੰਟਰਨੈਸ਼ਨਲ ਲੈਵਲ ਦੇ ਉੱਤੇ। ਦੂਜੀ ਗੱਲ ਇਹ ਹੈਗੀ ਹੈ ਕਿ ਕਿਤੇ ਨਾ ਕਿਤੇ ਜੋ RSS ਦੀ ਜਾਂ ਆਪਾਂ ਕਹਿ ਸਕਦੇ ਹਾਂ ਕਿ ਹਿੰਦੂਤਵ ਜਥੇਬੰਦੀਆਂ ਦੀ ਜਿਹੜੀ ਇੱਕ ਅਸਿਮੀਲੇਸ਼ਨ ਦੀ ਆਈਡੀਓਲੋਜੀ ਹੈਗੀ ਹੈ, ਜਿਸ ਦੇ ਵਿੱਚ ਇਹ ਕਿਸੇ ਬਾਕੀ ਦੀਆਂ ਜਿੰਨੀਆਂ ਵੀ ਕੌਮਾਂ ਹੈਗੀਆਂ ਨੇ ਉਹਨਾਂ ਨੂੰ ਹਿੰਦੂਤਵ ਦਾ ਹੀ ਇੱਕ ਅੰਗ ਮੰਨਦੇ ਹੈਗੇ ਨੇ ਜਾਂ ਉਸ ਤਰੀਕੇ ਦੇ ਨਾਲ ਪ੍ਰਚਾਰਦੇ ਨੇ, ਉਹਦਾ ਵੀ ਕਿਤੇ ਨਾ ਕਿਤੇ ਆਪਾਂ ਦੇਖ ਸਕਦੇ ਹਾਂ ਕਿ ਉਹਨਾਂ ਦੇ ਉਹ ਪ੍ਰੋਜੈਕਟ ਨੂੰ ਵੀ ਸੱਟ ਲੱਗਦੀ ਹੈਗੀ ਹੈ ਜੇ ਇਸ ਤਰ੍ਹਾਂ ਦਾ ਹੁੰਦਾ ਹੈ।
ਜੇ ਬਦਲਾਅ ਹੁੰਦਾ। ਹੂੰ
ਤੀਸਰਾ, ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਅੰਦਰ ਡਰ ਹੈ।
ਕਿ ਸ਼ਾਇਦ ਇਸ ਤਰ੍ਹਾਂ ਦਾ ਹੋ ਜਾਏਗਾ ਤੇ ਪਤਾ ਨਹੀਂ ਅ, ਸਿੱਖ ਕੀ ਕਰ ਲੈਣਗੇ।
ਹੂੰ ਕਿ ਵੱਖਰਾ ਨਾ ਰਹਿ।
ਮਤਲਬ ਬਿਨਾਂ ਗੱਲ ਤੋਂ ਇੱਕ ਹੁੰਦਾ ਨਾ, ਇੱਕ ਸਾਈਕੀ ਦੇ ਵਿੱਚ ਇੱਕ ਡਰ ਜਿਹਾ ਪਿਆ ਹੁੰਦਾ, ਉਹ ਵੀ ਇਹਨਾਂ ਕੌਮਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਕਮਜ਼ੋਰੀ ਹੁੰਦੀ ਹੈ।
ਹੂੰ ਪਿਆ ਹੋਇਆ।
ਅ, ਤੇ ਉਹ ਚੌਥਾ ਜਿਹੜਾ ਸਭ ਤੋਂ ਵੱਡਾ ਕਾਰਨ ਹੈ ਕਿ ਜਦੋਂ ਆਪਾਂ ਦੇਖ ਸਕਦੇ ਹਾਂ ਕਿ ਅ, ਜਦੋਂ ਵੀ ਤੁਸੀਂ ਦੇਖੋ ਕਿ ਸਿੱਖ ਦਿਹਾੜੇ ਹੁੰਦੇ ਨੇ ਜਾਂ ਸਿੱਖ ਨਾਇਕਾਂ ਨੂੰ, ਅ, ਬਹੁਤ ਸਾਰੇ ਜਿਹੜੇ ਸਿੱਖ ਜਰਨੈਲ ਨੇ, ਉਹਨਾਂ ਨੂੰ ਇਹ ਐਸੇ ਕਿਤੇ ਨਾ ਕਿਤੇ ਜਦੋਂ ਉਹਨਾਂ ਦੀ ਸ਼ਲਾਘਾ ਕਰ ਰਹੇ ਹੁੰਦੇ ਆ ਜਾਂ ਜਦੋਂ ਉਹਨਾਂ ਦੇ ਬਾਰੇ ਬੋਲਦੇ ਹੁੰਦੇ ਆ ਤੇ ਕਿਤੇ ਨਾ ਕਿਤੇ ਆਪਣੀ ਹੀ ਪਿੱਠ ਥਪਥਪਾ ਰਹੇ ਹੁੰਦੇ ਆ, ਕਿਉਂਕਿ ਉਹ ਉਹਨਾਂ ਨੂੰ ਐਜ਼ ਏ ਹਿੰਦੂ ਦੇ ਤੌਰ ਤੇ ਪ੍ਰੋਟੈਕਟ ਕਰਦੇ ਆ।
ਹੂੰ ਹੂੰ ਕਰਦੇ ਹੁੰਦੇ, ਬਿਲਕੁਲ।
ਇਹਨਾਂ ਦੇ ਬਹੁਤ ਸਾਰੇ ਜਿਹੜੇ ਸਕਾਲਰਸ ਤੁਸੀਂ ਸੁਣਿਆ ਹੋਣਾ ਹੁਣ ਤੇ ਵੀਡੀਓਜ਼ ਵਗੈਰਾ ਆਮ ਹੀ ਜਿਹੜੀਆਂ ਦੇਖਣ ਨੂੰ ਮਿਲ ਜਾਂਦੀਆਂ ਕਿ ਚਾਹੇ ਉਹ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹੋਣ, ਅ, ਚਾਹੇ ਦੂਜੇ ਬੰਨੇ ਉਹ ਹਰੀ ਸਿੰਘ ਨਲੂਏ ਦੀ ਗੱਲ ਕਰਦੇ ਹੋਣ ਅ, ਜਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰਦੇ ਹੋਣ, ਕਿਉਂਕਿ ਇਹਨਾਂ ਦੇ ਕੋਲ ਕੋਈ ਇਸ ਤਰ੍ਹਾਂ ਦੀ ਆਪਾਂ ਕਹਿ ਸਕਦੇ ਕਿ ਲੰਮੀ ਵਿਰਾਸਤ ਨਹੀਂ ਹੈ।
ਹੂੰ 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 ਵਾਇਰਲ ਹੁੰਦੇ ਆ। ਹੂੰ ਹੂੰ ਨਲੂਆ ਦੀ ਗੱਲ ਕਰਦੇ ਹੋਣ। ਹੂੰ
ਜੇ ਅਸੀਂ ਗੱਲ ਸਿੱਖਾਂ ਦੀ ਕਰਦੇ ਹਾਂ, ਸਾਡੇ ਕੋਲ ਤੇ ਗੁਰੂ ਸਾਹਿਬਾਨ ਤੋਂ ਲੈ ਕੇ ਤੇ ਹੁਣ ਤੱਕ ਚਾਹੇ ਸ਼ਹੀਦਾਂ ਦੀਆਂ ਕਤਾਰਾਂ ਨੇ ਸਾਡੇ ਕੋਲ ਲੱਗੀਆਂ ਪਈਆਂ ਨੇ, ਅ, ਸਾਡੇ ਕੋਲ ਪੂਰੇ ਇਤਿਹਾਸ ਦੇ ਵਿੱਚ ਸੇਧ ਲੈਣ ਲਈ ਸਾਡੇ ਕੋਲ ਜਰਨੈਲਾਂ ਦੀ ਕੋਈ ਕਮੀ ਨਹੀਂ ਹੈਗੀ, ਪਰ ਇਹਨਾਂ ਦੇ ਇਤਿਹਾਸ ਦੇ ਵਿੱਚ ਇਹ ਕਮੀਆਂ ਆਮ ਹੀ ਦੇਖਣ ਨੂੰ ਜਿਹੜੀਆਂ ਮਿਲਦੀਆਂ ਹੈਗੀਆਂ ਨੇ।
ਹੂੰ
ਔਰ ਇਹਨਾਂ ਦੇ ਹੀ ਇੱਕ ਲੇਖਕ ਹੈਗੇ ਨੇ ਸੁਰਿੰਦਰ ਕੁਮਾਰ ਸ਼ਰਮਾ, ਉਹਨਾਂ ਦੀ ਕਿਤਾਬ ਹੈਗੀ ਹੈ ਹਿੰਦੂ ਇਤਿਹਾਸ ਹਾਰਾਂ ਦੀ ਦਾਸਤਾਨ, ਉਹ ਵੀ ਜਿਹੜੀ ਹੈ ਕਿਤੇ ਨਾ ਕਿਤੇ ਅ, ਪੜ੍ਹਨੀ ਚਾਹੀਦੀ ਹੈ, ਜਿਸ ਦੇ ਵਿੱਚ ਆਪਾਂ ਦੇਖਿਆ ਕਿ ਤਕਰੀਬਨ ਅੱਠ ਸੌ ਸਾਲ ਦਾ ਜਿਹੜਾ ਸਮਾਂ ਹੈਗਾ ਕਿਵੇਂ ਇਹਨਾਂ ਨੇ ਗੁਲਾਮੀ ਕਿਤੇ ਨਾ ਕਿਤੇ ਹੰਢਾਈ ਹੈਗੀ ਹੈ।
ਜੀ, ਹੰਡਾਈ
ਤੇ ਇਹ ਕਾਰਨ ਆ ਜਿਹੜੇ ਤੁਸੀਂ ਕਹਿ ਸਕਦੇ ਨਾ ਕਿ ਇਹਨਾਂ ਦੇ ਕਰਕੇ ਹੋ ਸਕਦਾ ਹੈ ਕਿ ਇਹ ਨਹੀਂ ਚਾਹੁੰਦੇ ਕਿ ਸਿੱਖਾਂ ਨੂੰ ਇਸ ਤਰ੍ਹਾਂ ਦੀ ਕੋਈ ਮਾਨਤਾ ਦਿੱਤੀ ਜਾਵੇ।
ਦਿੱਤੀ ਜਾਏ।
ਪਰ ਬਾਕੀ ਜੇ ਆਪਾਂ ਸਿੱਖਾਂ ਨੂੰ ਐਜ਼ ਏ ਕੌਮ ਵਜੋਂ ਗੱਲ ਕਰ ਲਈਏ ਤੇ ਸਾਨੂੰ ਇਹ ਮਾਨਤਾ ਗੁਰੂ ਨਾਨਕ ਸਾਹਿਬ ਨੇ ਹੀ ਦੇ ਦਿੱਤੀ ਸੀ ਤੇ ਸਾਨੂੰ ਕਿਸੇ ਹੋਰ ਦੀ ਮਾਨਤਾ ਦੀ ਜਿਹੜੀ ਜ਼ਰੂਰਤ ਨਹੀਂ ਹੈ। ਹਾਂ, ਸਮੇਂ ਦੀ ਲੋੜ ਦੇ ਅਨੁਸਾਰ ਜਾਂ ਜਿਸ ਮੁਲਕ ਦੇ ਵਿੱਚ ਆਪਾਂ ਰਹਿੰਦੇ ਹਾਂ ਉੱਥੇ ਜਿਸ ਤਰੀਕੇ ਦੀ ਕਾਨੂੰਨੀ ਮੁਸ਼ੱਕਤ ਹੈ ਉਹ ਵੀ ਸਾਨੂੰ ਜਾਰੀ ਰੱਖਣੀ ਪਵੇਗੀ, ਉਸ ਨੂੰ ਆਪਾਂ ਉਹਨਾਂ ਚੀਜ਼ਾਂ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ ਜਾਂ ਉਹਨਾਂ ਨੂੰ ਅ, ਪਿੱਛੇ ਛੱਡ ਕੇ ਨਹੀਂ ਚੱਲ ਸਕਦੇ ਹੈਗੇ।
ਬਿਲਕੁਲ ਜੀ, ਕਿਉਂਕਿ ਜੇ ਅਸੀਂ ਰਹਿ ਉਸ ਢਾਂਚੇ 'ਚ ਰਹੇ ਹਾਂ ਤੇ ਬਿਲਕੁਲ ਇਹ ਜ਼ਰੂਰੀ ਹੋ ਜਾਂਦਾ ਹੈ ਜੀ।
ਜੀ ਬਿਲਕੁਲ।